ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਜਿੱਥੇ ਵੱਡੀ ਗਿਣਤੀ ਵਿੱਚ ਲੋਕ ਖੇਤੀ ਉੱਤੇ ਨਿਰਭਰ ਕਰਦੇ ਨੇ। ਸਰਕਾਰ ਵੱਲੋਂ ਲਗਾਤਾਰ ਫਸਲੀ ਵਿਭਿੰਨਤਾ ਤੇ ਜ਼ੋਰ ਦਿੱਤਾ ਜਾਂਦਾ ਹੈ, ਪਰੰਤੂ ਕਣਕ ਤੇ ਝੋਨੇ ਨੂੰ ਛੱਡ ਕੇ ਆਲੂਆਂ ਦੀ ਫਸਲ ਬੀਜਣ ਵਾਲੇ ਕਿਸਾਨ ਵੀ ਪਰੇਸ਼ਾਨ ਨਜ਼ਰ ਆ ਰਹੇ ਨੇ। ਇੱਕ ਪਾਸੇ ਆਲੂਆਂ ਦਾ ਰੇਟ ਘਟਣ ਕਰਕੇ ਕਿਸਾਨ ਪਰੇਸ਼ਾਨ ਹਨ, ਦੂਸਰੇ ਪਾਸੇ ਪਿਛਲੇ ਦਿਨੀ ਮੀਂਹ ਪੈਣ ਕਾਰਨ ਆਲੂਆਂ ਦੀ ਫਸਲ ਦਾ ਨੁਕਸਾਨ ਹੋਇਆ। ਕਿਸਾਨਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਸਾਰੀਆਂ ਫਸਲਾਂ ਦੇ ਐਮਐਸਪੀ ਦਿੱਤੀ ਜਾਵੇ ਅਤੇ ਫਸਲਾਂ ਦਾ ਬੀਮਾ ਕੀਤਾ ਜਾਵੇ।
ਚਾਲੀ ਬਿਆਲੀ ਏਕੜ ਦੇ ਅ, ਨਜ਼ਦੀਕ ਹੈ ਜੀ ਮੇਰੇ ਕੋਲੇ।
ਜੀ, ਕਿੰਨੀ ਆਪਣੀ ਤੇ ਕਿੰਨੀ ਕੁ ਠੇਕੇ ਤੇ ਜ਼ਮੀਨ ਲਈ ਹੋਈ ਹੈ?
ਮੇਰੇ ਕੋਲੇ ਜੀ ਸੋਲਾਂ ਸਤਾਰਾਂ ਵਿੱਘੇ ਜਿਹੜੀ ਆਪਦੀ ਹੈ ਜੀ, ਯਾਨੀ ਕਿ ਬਾਕੀ ਚਾਲੀ ਤੋਂ ਪੰਤਾਲੀ ਕਿੱਲੇ ਮੇਰੇ ਕੋਲ ਠੇਕੇ ਤੇ ਨੇ ਜੀ।
ਤੇ ਕੀ ਕੀ ਰੇਟ ਨੂੰ ਲਈ ਹੋਈ ਹੈ ਜੀ?
ਇਹ ਰੇਟ ਅਲੱਗ-ਅਲੱਗ ਨੇ ਜੀ, ਇਹ ਜਿਵੇਂ ਸੱਤਰ ਹਜ਼ਾਰ ਤੋਂ ਲੈ ਕੇ ਜੀ ਪਝੱਤਰ ਹਜ਼ਾਰ ਤੱਕ ਮੇਰੇ ਕੋਲ ਠੇਕੇ ਤੇ ਹੈ ਜੀ।
ਤੇ ਆਲੂਆਂ ਦੀ ਫਸਲ ਹੈ ਜਿਹੜੀ, ਕਿੰਨਾ ਕੁ ਜਿਹੜਾ ਹੈ ਇਹਦਾ ਨੁਕਸਾਨ ਜਾਂ ਰੇਟ ਹੈ ਜਿਹੜਾ, ਕੀ ਕੀ ਹੈ?
ਦੇਖੋ, ਰੇਟ ਤਾਂ ਜੀ ਇਸ ਵਾਰ ਲਗਭਗ ਮੰਦਾ ਹੀ ਹੈ ਜੀ, ਸ- ਨਾ ਝਾੜੇ ਬਣ ਰਿਹਾ ਜੀ ਪਿਛਲੇ ਸਾਲ ਜਿੰਨਾ, ਨਾ ਰੇਟ ਹੀ ਹੈ ਜੀ। ਰੇਟ ਤਾਂ ਇਹ ਮੰਨੋ ਜੀ ਪਿਛਲੇ ਸਾਲ ਨਾਲੋਂ ਤੀਜਾ ਹਿੱਸਾ ਹੈ ਜੀ।
ਜੀ।
ਪਿਛਲੇ ਸਾਲ ਆਹ ਦਿਨਾਂ 'ਚ ਤੇਰਾਂ ਚੌਦਾਂ ਰੁਪਏ ਰੇਟ ਸੀਗੇ, ਇਸ ਵਾਰ ਛੇ ਸਾਢੇ ਛੇ ਰੁਪਏ ਰੇਟ ਹੈ ਜੀ।
ਜੀ, ਤੇ ਮੀਂਹ ਨਾਲ ਕਿੰਨਾ ਕੁ ਨੁਕਸਾਨ ਹੋਇਆ?
ਮੀਂਹ ਨਾਲ ਪੰਦਰਾਂ ਤੋਂ ਵੀਹ ਪਰਸੈਂਟ ਨੁਕਸਾਨ ਹੈ ਜੀ, ਕਿਉਂ ਆਲੂ ਨੰਗਾ ਹੋ ਗਿਆ ਜੀ ਇਹਦੇ ਨਾਲ, ਤੇ ਜੇ ਮਤਲਬ ਕਿ ਇਹ ਪਾਣੀ ਨਹੀਂ ਨਿਕਾਸ ਹੁੰਦਾ ਜੀ, ਫਿਰ ਇਹ ਡੈਮੇਜ ਵੀ ਹੋ ਸਕਦਾ, ਪਟਾਕਾ ਵੀ ਮਾਰ ਸਕਦਾ ਜੀ ਆਲੂ।
ਜੀ।
ਕੁਆਲਿਟੀ ਖਰਾਬ ਹੋਊ ਜੀ ਇਹਦੀ, ਫਿਰ ਅੱਗੇ ਕੰਪਨੀਆਂ ਵੀ ਇਹ ਚੀਜ਼ ਨੂੰ ਮਤਲਬ ਦੇਖਣਗੀਆਂ ਜੀ ਉਹ ਵੀ, ਕਿਉਂਕਿ ਇਹ ਸਾਡੇ ਲੇਜ਼ ਵਾਲਾ ਆਲੂ ਹੈ ਜੀ, ਮਤਲਬ ਪ੍ਰੋਸੈਸਿੰਗ ਵੈਰਾਈਟੀ ਹੈ ਜੀ ਇਹ, ਤੇ ਇਹਦਾ ਸੈਂਪਲ ਪਾਸ ਹੋ ਕੇ ਇਹ ਜਾਣੀ ਕਿ ਪ੍ਰੋਸੈਸਿੰਗ ਚਿਪਸ ਵਗੈਰਾ ਇਹਦੀ ਬਣਦੀ ਹੈ ਜੀ।
ਅੱਛਾ।
ਹਾਂਜੀ।
ਤੇ ਕੀ ਕਿਸ ਤਰ੍ਹਾਂ ਨੁਕਸਾਨ ਹੋਇਆ, ਮਤਲਬ ਹੁਣ ਪਾਣੀ ਖੜਨ ਕਰਕੇ?
ਪਾਣੀ ਖੜਨ ਕਰਕੇ ਨੁਕਸਾਨ ਹੈ ਜੀ, ਮੀਂਹ ਮਤਲਬ ਲੋੜ ਤੋਂ ਜ਼ਿਆਦਾ ਹੀ ਪਿਆ ਜੀ।
ਅੱਛਾ।
ਤੇ ਪਾਣੀ ਜਿਹੜਾ ਉਹ ਵੱਟਾਂ ਦੇ ਲਗਭਗ ਬਰਾਬਰ ਹੋ ਗਿਆ ਜੀ, ਉਹਦੇ ਕਰਕੇ ਇਹ ਜਾਣੀ ਕਿ ਬੇਲ ਜਿਹੜੀ ਹੈ ਉਹ ਡੈਮੇਜ ਹੋ ਰਹੀ ਹੈ ਜੀ, ਤੇ ਇਹਨੇ ਮਤਲਬ ਔਲੀ ਨੂੰ ਮ- ਘੁੱਟ ਲੈਣਾ ਹੁਣ, ਹੁਣ ਘੁੱਟਣ ਕਰਕੇ ਨਾ ਤਾਂ ਇਹਦਾ ਸਾਈਜ਼ ਪ੍ਰੋਪਰ ਬਣਨਾ ਜੀ।
ਹੂੰ।
ਤੇ ਜੇ ਕਿਤੇ ਹੁਣ ਜਿਵੇਂ ਸਤਾਈ ਅਠਾਈ ਦਾ ਫੇਰ ਦੱਸ ਰਹੇ ਨੇ, ਜੇ ਬਾਰਿਸ਼ ਹੁੰਦੀ ਹੈ ਜੀ ਫਿਰ ਬਹੁਤ ਜ਼ਿਆਦਾ ਨੁਕਸਾਨ ਹੈ ਜੀ, ਫਿਰ ਤਾਂ ਸੱਠ ਸੱਤਰ ਪਰਸੈਂਟ ਨੁਕਸਾਨ ਹੋ ਜਾਊਗਾ ਜੀ।
ਤੇ ਕਿ ਤਿਆਰ ਦੀ ਪੱਟਣੇ ਦੇ ਹੁਣ?
ਹਾਂ ਜੀ, ਹੁਣ ਪਟਾਈ ਚੱਲ ਰਹੀ ਤੀ ਆ ਤੁਹਾਡੇ ਪਿੱਛੇ ਸਾਹਮਣੇ ਦੇਖ ਤੁਸੀਂ ਦੇਖ ਸਕਦੇ ਹੋ ਪਟਾਈਆਂ ਪਿੱਛੇ ਅ, ਸ਼ੁਰੂ ਕਰੀ ਸੀਗੀ ਜੀ, ਬਸ ਦੂਏ ਅ, ਰਾਤ ਨੂੰ ਉਸ ਦਿਨ ਮੀਂਹ ਆ ਗਿਆ ਜੀ ਬਸ।
ਜੀ।
ਹਾਂਜੀ, ਤੇ ਇਹਦਾ ਇਹੀ ਹੈ ਜੀ ਵੀ ਇੰਸ਼ੋਰੈਂਸ ਜਿਹੜਾ ਉਹ ਬੀਮਾ ਵਗੈਰਾ ਇਹਨਾਂ ਦਾ ਕੀਤਾ ਜਾਵੇ ਜੀ। ਇੱਧਰ ਯਾਨੀ ਕਿ ਇਸ ਚੀਜ਼ ਵੱਲ ਤਾਂ ਕੋਈ ਧਿਆਨ ਹੀ ਨਹੀਂ ਦੇ ਰਿਹਾ ਜੀ, ਬਾਕੀ ਚੀਜ਼ਾਂ ਦੇ ਬੀਮੇ ਹੈਗੇ ਨੇ ਜੀ, ਖੇਤੀ ਦਾ ਤਾਂ ਕੋਈ ਬੀਮਾ ਹੀ ਨਹੀਂ ਹੈਗਾ ਜੀ।
ਹੂੰ।
ਹਾਂਜੀ, ਇਹੀ ਮੰਗ ਕਰਦੇ ਵੀ ਇਹਦਾ ਇੰਸ਼ੋਰੈਂਸ ਵਗੈਰਾ ਕੀਤਾ ਜਾਵੇ ਜੀ, ਤੇ ਸ- ਇਹ ਸਰਕਾਰਾਂ ਜਿਹੜੀਆਂ ਨੇ ਇਹ ਇੱਧਰ ਵੀ ਸੋਚਣ, ਮਤਲਬ ਕਿ ਜੇ ਇਹ ਅ, ਕਣਕ ਜੀਰੀ ਤੋਂ ਮਤਲਬ ਬਦਲਵੀਂ ਫਸਲ ਹੈ ਜੀ।
ਹੂੰ।
ਇਹ ਹੁਣ ਸਾਡੇ ਦੋ ਪਿੰਡ ਨੇ ਜੀ, ਧਾਰੋਂ ਕੀ ਭੜੋ, ਇਹਨਾਂ 'ਚ ਲਗਭਗ ਇਹ ਮੰਨੋ ਪੈਂਹਠ ਸੱਤਰ ਪਰਸੈਂਟ ਇਹ ਮਤਲਬ ਸਬਜ਼ੀਆਂ ਦੀ ਕਾਸ਼ਤ ਹੁੰਦੀ ਹੈ ਜੀ।
ਹੂੰ।
ਇਹ ਫਿਰ ਇੱਧਰ ਵੀ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ, ਕੋਈ ਸਬਜ਼ੀ ਵਾਲੇ ਨੂੰ ਕੋਈ ਸਪੈਸ਼ਲ ਮਤਲਬ ਕੋਈ ਬੀਮਾ ਵਗੈਰਾ ਦਾ ਜਿਹੜਾ ਉਹ ਅ, ਪ੍ਰਬੰਧ ਇਹ ਸਰਕਾਰ ਨੂੰ ਕਰਨਾ ਚਾਹੀਦਾ ਜੀ।
ਛੋਟ ਦੇਣੀ ਚਾਹੀਦੀ ਹੈ।
ਕੰਪਨੀਆਂ ਦੇਖੋ ਜੀ, ਇਹ ਤਾਂ ਸਿੱਧਾ ਜਿਹਾ ਕੰਮ ਹੈ ਜੀ, ਮਤਲਬ ਸਪਲਾਈ ਤੇ ਡਿਮਾਂਡ ਦੀ ਜਿਹੜੀ ਉਹ ਹੈ ਇਹਦੇ 'ਚ ਸਾਰੀ ਜਿਹੜਾ ਆਪਾਂ ਦੇਖਿਆ ਜਾਵੇ।
ਹੂੰ।
ਜੇ ਹੁਣ ਇਹਦੀ ਸਪਲਾਈ ਘਟਦੀ, ਹੁਣ ਪਟਾਈਆਂ ਰੁਕਣਗੀਆਂ ਜੀ, ਉਹਦੇ ਇਫੈਕਟ ਪਊਗਾ ਜੀ, ਮਤਲਬ ਰੇਟ ਤਾਂ ਅਪ ਹੋਊ ਹੀ ਹੋਊ ਜੀ ਉਹਦੇ 'ਚ, ਕਿਉਂ ਹੁਣ ਪਟਾਈ ਤਾਂ ਚੱਲਣੀ ਨਹੀਂ ਹੈਗੀ ਜੀ।
ਹੂੰ।
ਦਸ ਤੋਂ ਪੰਦਰਾਂ ਦਿਨ ਜਿਹੜੀਆਂ ਮਸ਼ੀਨਾਂ ਖੇਤਾਂ 'ਚ ਚੱਲਣੀਆਂ ਨਹੀਂ ਹੈਗੀਆਂ ਜੀ, ਫਿਰ ਮਤਲਬ ਸਪਲਾਈ ਕਿੱਥੋਂ ਹੋਊਗੀ ਜੀ?
ਹੂੰ।
ਆ ਜਿਹੜਾ ਆਪਾਂ ਖਰਾਬ ਕਹਿ ਸਕਦੇ ਆ ਵੀ ਜਿਹੜਾ ਡੈਮੇਜ ਹੋਇਆ, ਇਹਦੀ ਰਿਪੋਰਟ ਹੈ ਜਿਹੜੀ, ਇਹ ਤਾਂ ਜੀ ਜਦੋਂ ਪਟਾਈ ਚੱਲੂਗੀ ਉਦੋਂ ਹੀ ਪਤਾ ਲੱਗੂਗੀ ਜੀ ਵੀ ਕਿੰਨੇ ਪਰਸੈਂਟ ਹੈ, ਪਰ ਸਾਡੇ ਹਿਸਾਬ ਨਾਲ ਇਹ ਪੰਦਰਾਂ ਤੋਂ ਵੀਹ ਪਰਸੈਂਟ ਫਿਲਹਾਲ ਦੀ ਘੜੀ 'ਚ ਨੁਕਸਾਨ ਹੈ ਜੀ।
ਜੀ ਵੀਰ ਜੀ, ਕੀ ਕਿਸ ਤਰ੍ਹਾਂ ਜਿਹੜਾ ਕਿੰਨਾ ਕੁ ਨੁਕਸਾਨ ਆਲੂ ਦੀ ਫਸਲ ਦਾ ਜੀ?
ਨੁਕਸਾਨ ਬਈ ਵੀਰ ਜੀ ਇਸ ਤਰ੍ਹਾਂ ਹੈ, ਜੇ ਆਪਾਂ ਦੇਖੀਏ ਲਗਭਗ ਵੀਹ ਤੋਂ ਤੀਹ ਪਰਸੈਂਟ ਦੇ ਵਿੱਚ ਨੁਕਸਾਨ ਆਪਣੇ ਹੈਗਾ, ਕਿਉਂਕਿ ਆਲੂ ਨੰਗਾ ਬਹੁਤ ਜ਼ਿਆਦਾ ਹੋ ਗਿਆ, ਊਲੀਆਂ ਤੋਂ ਬਾਹਰ, ਮਿੱਟੀ ਤੋਂ ਬਾਹਰ ਆ ਗਿਆ, ਤੇ ਉਸ ਤੋਂ ਬਾਅਦ ਇਲਾਵਾ ਪਾਣੀ ਦੇ ਕਾਰਨ ਜੋ ਆਲੂ ਹੈ ਇਹਦਾ ਡੈਮੇਜ ਹੋਰ ਵਧਣ ਦੇ ਆਸਾਰ ਨੇ ਜੇ ਬਾਰਿਸ਼ ਅੱਗੇ ਹੁੰਦੀ ਹੈ।
ਹੂੰ। ਹੂੰ। ਹੂੰ।
ਜੇ ਬਾਰਿਸ਼ ਨਾ ਹੋਈ ਤਾਂ ਕੁਝ ਜ਼ਿਮੀਂਦਾਰਾਂ ਦਾ ਬਚ ਸਕਦਾ। ਤੇ ਅਸੀਂ ਇਹ ਚਾਹੁੰਦੇ ਹਾਂ ਵੀ ਸਰਕਾਰ ਅੱਗੇ ਇਹਦਾ ਕੋਈ ਮੁਆਵਜ਼ਾ ਜਾਂ ਕੋਈ ਬੀਮਾ ਕਿਸੇ ਦੇ ਕਿਸੇ ਤਰ੍ਹਾਂ ਦਾ ਸਾਨੂੰ ਕੋਈ ਜ਼ਿਮੀਂਦਾਰਾਂ ਦਾ ਬਾਂਹ ਫੜੇ, ਤਾਂ ਕਿ ਜ਼ਿਮੀਂਦਾਰ ਅੱਗੇ ਆਪਦੇ ਪੈਰਾਂ ਸਿਰ ਹੋ ਹੋ ਸਕੇ ਜੀ। ਤਾਂ ਜਿਵੇਂ ਪਹਿਲਾਂ ਜੀਰੀ ਨੇ ਜ਼ਿਮੀਂਦਾਰਾਂ ਦਾ ਕਾਫੀ ਨੁਕਸਾਨ ਕੀਤਾ ਸੀ ਝੋਨੇ ਦੇ ਵਿੱਚ, ਤੇ ਉਸੇ ਤਰ੍ਹਾਂ ਹੁਣ ਜਿਵੇਂ ਬਾਰਿਸ਼ ਜੇ ਅੱਗੇ ਆਉਂਦੀ ਹੈ, ਕੁਛ ਤਾਂ ਹੁਣ ਵੀ ਨੁਕਸਾਨ ਹੋ ਗਿਆ ਤੇ ਅੱਗੇ ਇਸ ਤੋਂ ਵੀ ਜ਼ਿਆਦਾ ਹੋਣ ਦਾ ਖਦਸ਼ਾ ਜੀ।
ਝੋਨੇ ਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ, ਕੀ ਕਾਰਨ ਹੋਏ ਨੇ?
ਝੋਨੇ ਦੇ ਵਿੱਚ ਪੰਜਾਹ ਪਰਸੈਂਟ ਤੱਕ ਨੁਕਸਾਨ ਹੋਇਆ ਜੀ ਜ਼ਿਮੀਂਦਾਰਾਂ ਦਾ।
ਹੂੰ।
ਹਾਂਜੀ ਹਾਂ, ਉਸ ਹਿਸਾਬ ਨਾਲ ਜੇ ਦੇਖੀਏ ਜੇ ਇਹਦੇ 'ਚ ਵੀ ਨੁਕਸਾਨ ਹੋ ਗਿਆ। ਹੁਣ ਅਸੀਂ ਫਸਲੀ ਵਿਭਿੰਨਤਾ ਵਿਭਿੰਨਤਾ ਦੇ ਅਧੀਨ ਅਸੀਂ ਸਬਜ਼ੀ ਦੀ ਖੇ- ਕਾਸ਼ਤ ਕਰਦੇ ਹਾਂ ਜੀ, ਤੇ ਇਹ 'ਚ ਸਰਕਾਰ ਵੀ ਕਹਿੰਦੀ ਹੈ ਵੀ ਤੁਸੀਂ ਕਣਕ ਜੀਰੀ ਛੱਡ ਕੇ ਹੋਰ ਫਸਲਾਂ ਵੱਲ ਵਧੋ, ਤੇ ਜੇ ਹੁਣ ਸ- ਸਰਕਾਰ ਹੀ ਸਾਡੀ ਬਾਂਹ ਨਹੀਂ ਫੜੂਗੀ ਫਿਰ ਅਸੀਂ ਅੱਗੇ ਕਿਵੇਂ ਵਧਾਂਗੇ?
ਹੂੰ। ਹੂੰ।
ਫਿਰ ਅਸੀਂ ਕਣਕ ਜੀਰੀ ਵੱਲ ਹੀ ਜਾਵਾਂਗੇ।
ਹੂੰ।
ਇਸ ਕਰਕੇ ਕਹਿੰਦੇ ਵੀ ਕੰਪਨੀਆਂ ਵੀ ਸਾਡੇ ਬਾਰੇ ਸੋਚਣ ਤੇ ਕੁਛ ਸਾਨੂੰ ਦੇਣ, ਰਿਆਇਤਾਂ ਦੇਣ ਇਹਦੇ ਵਿੱਚ, ਜਿਵੇਂ ਛੋਟ ਕਰਨ ਡੈਮੇਜ ਵਗੈਰਾ ਦੇ ਵਿੱਚ, ਤੇ ਕੁਛ ਕੀਮਤ ਦੇ ਵਿੱਚ ਵੀ ਸਾਨੂੰ ਵੱਧ ਦੇਣ, ਤਾਂ ਕਰਕੇ ਜ਼ਿਮੀਂਦਾਰ ਬਚ ਸਕੇ ਜੀ।
ਜੀ ਵੀਰ ਜੀ, ਕਿੰਨਾ ਕੁ ਨੁਕਸਾਨ ਹੈ ਔਰ ਇਸ ਤੋਂ ਪਿਛਲੀ ਫਸਲ ਕਿਵੇਂ ਰਹੀ ਹੈ?
ਪਿਛਲੀ ਫਸਲ ਵੀਰੇ ਬਹੁਤ ਜ਼ਿਆਦਾ ਘੱਟ ਹੋਈ ਹੈ ਸਾਡੀ, ਪੰਜਾਹ ਪਰਸੈਂਟ ਵਾਂਗੂ ਘੱਟ ਸੀਗੀ।
ਹੂੰ।
ਤੇ ਆਲੂਆਂ ਦਾ ਪਹਿਲਾਂ ਸਾਨੂੰ ਸੀਗਾ ਵੀ ਆਲੂ ਸਾਡਾ ਖਰਚਾ ਪੂਰਾ ਕਰ ਦੇਣਗੇ, ਤੇ ਜੋ ਸਾਡੀ ਜੀਰੀ ਘੱਟ ਨਿਕਲੀ ਤੀ ਦੀ ਤੇ ਆਲੂ ਖਰਚਾ ਪੂਰਾ ਕਰ ਜਾਣਗੇ, ਅਸੀਂ ਇੱਧਰੋਂ ਉਹ ਕਰ ਲਾਂਗੇ।
ਹੂੰ।
ਪਰ ਹੁਣ ਆਲੂ ਡੈਮੇਜ ਹੋ ਗਿਆ, ਆਲੂ ਵੀ ਸਾਡਾ ਖਰਚਾ ਪੂਰਾ ਨਹੀਂ ਕਰਦਾ, ਸਾਨੂੰ ਸਾਡਾ ਵੀਹ ਵੀ ਪੂਰਾ ਨਹੀਂ ਕਰਨਾ ਹੈਗਾ ਇਹਨਾਂ ਨੇ। ਬਹੁਤ ਜ਼ਿਆਦਾ ਘਾਟਾ ਪਿਆ ਸਾਨੂੰ। ਅਗਲੀ ਫ- ਹੁਣ ਜੇ ਅੱਗੇ ਫੇਰ ਮੀਂਹ ਪੈਂਦਾ, ਅਸੀਂ ਅਗਲੀ ਫਸਲ ਫੇਰ ਬੀਜਣੀ ਹੈ, ਉਹ ਫਸਲ ਦਾ ਸਾਡਾ ਕੋਈ ਸਾਨੂੰ ਐਂ ਲੱਗਦਾ ਨਹੀਂ ਵੀ ਟਾਈਮ ਤੇ ਬੀਜੂਗੀ ਉਹ।
ਹੁਣ ਅੱਠ ਨੌ ਫਰਵਰੀ ਤੱਕ ਮੱਕੀ ਬੀਜਣੀ ਸ਼ੁਰੂ ਹੋ ਜਾਂਦੀ ਹੈ।
ਹੂੰ
ਜਿਹੜੀ ਅਸਲ ਬਿਜਾਈ ਆ ਨੌ ਦਸ ਫਰਵਰੀ ਦੀ ਮੱਕੀ ਦੀ ਸ਼ੁਰੂ ਹੈ ਜੀ।
ਹੂੰ
ਉਦੋਂ ਜੇ ਹੁਣ ਮੀਂਹ ਪੈ ਗਿਆ, ਮੱਕੀ ਬੀਜਣੀ ਹੋਣੀ ਅੱਧੀ ਫਰਵਰੀ ਤੱਕ ਜਾ ਕੇ ਲੇਟ ਹੋ ਜੂਗੀ। ਸਾਨੂੰ ਇਹਦੇ ਕਰਕੇ ਬਹੁਤ ਜ਼ਿਆਦਾ ਸਰਕਾਰ ਇਹਦੇ ਬਾਰੇ ਕੁਝ ਸੋਚੇ, ਸਾਨੂੰ ਮਾੜਾ ਮੋਟਾ ਕੋਈ ਇਹਦਾ ਬੀਮਾ ਜਾਂ ਕੋਈ ਰਾਹਤ ਹੋਰ ਸਾਨੂੰ ਦੇਣ, ਜਾਂ ਕੋਈ ਖੇਤੀਬਾੜੀ ਮਹਿਕਮੇ ਵਾਲੇ ਆ ਕੇ ਇਹਨਾਂ ਨਾਲ ਦੇਖ ਕੇ ਕੋਈ ਰਾਬਤਾ ਕਰਨ, ਸਾਨੂੰ ਕੋਈ ਦੱਸਣ ਵੀ ਸਰਕਾਰ ਨੂੰ।
ਕੋਈ ਆਇਆ ਮਹਿਕਮੇ ਵਾਲਾ ਤੁਹਾਡੇ ਲਵੇ?
ਨਹੀਂ ਨਹੀਂ ਬਈ, ਉਰੇ ਤੱਕ ਸਾਡੇ ਤੱਕ ਕੋਈ ਮਹਿਕਮੇ ਵਾਲਾ ਵੀਰੇ ਹੁਣ ਤੱਕ ਪਹੁੰਚਿਆ ਨਹੀਂ, ਨਾ ਕਾਨੂੰ ਕਿਸੇ ਮਹਿਕਮੇ ਨੇ ਕੋਈ ਉਹ ਦਿੱਤੀ ਹੈ ਵੀ ਇਹ 'ਚ ਤੁਹਾਨੂੰ ਆਇਆ, ਜਾਂ ਕੰਪਨੀਆਂ ਸਾਨੂੰ ਮਾੜਾ ਮੋਟਾ ਡੈਮੇਜ ਦਾ ਇਹਦਾ ਉਹ ਕਰਨ, ਮਾੜੀ ਮੋਟੀ ਸਾਨੂੰ ਰਿਆਇਤ ਦੇਣ ਪਰਸੈਂਟੇਜ 'ਚ ਵੀ ਭਾਈ ਇੰਨੀ ਕੁ ਰਿਆਇਤ ਦਵਾਂ, ਕੁਛ ਮਾੜਾ ਮੋਟਾ ਆਪਣੇ ਰੇਟ ਦਾ ਵੀ ਉਹ ਹੋਵੇ, ਜੋ ਜ਼ਿਮੀਂਦਾਰਾਂ ਦਾ ਕੁਛ ਫਾਇਦਾ ਹੋਵੇ।
ਹੂੰ ਹੂੰ ਵੀ ਜਿਵੇਂ ਐਮਐਸਪੀ ਹੋਣੀ ਚਾਹੀਦੀ ਹੈ ਤੇ ਉਸ ਤੋਂ ਬਾਅਦ ਜਿਵੇਂ ਅੱਗੇ ਮੱਕੀ ਹੈ, ਫਿਰ ਉਹਦਾ ਵੀ ਰੇਟ ਘੱਟ ਹੋਊਗਾ।
ਉਹ ਜਿਸ ਹਿਸਾਬ ਨਾਲ ਬਾਈ ਉਹ ਚੱਲ ਰਿਹਾ, ਉਸ ਹਿਸਾਬ ਨਾਲ ਮੱਕੀ ਦਾ ਵੀ ਰੇਟ ਘੱਟ ਹੋਊਗਾ। ਆਪਾਂ ਅਸੀਂ ਤਾਂ ਜੀਰੀ ਤੋਂ ਲੈ ਕੇ ਲਾ ਲਾ ਵੀ ਐਤਕੀ ਕਿਸਾਨ ਥੱਲੇ ਦਬਦਾ ਆ ਰਿਹਾ।
ਨਹੀਂ, ਜੀਰੀ ਦਾ ਕੋਈ ਮੁਆਵਜ਼ਾ ਨਹੀਂ ਮਿਲਿਆ?
ਕੋਈ ਮੁਆਵਜ਼ਾ ਨਹੀਂ ਮਿਲਿਆ ਕਿਸੇ ਨੂੰ, ਕੋਈ ਬੋਨਸ ਜਾਂ ਮੁਆਵਜ਼ਾ ਕੋਈ ਨਹੀਂ ਮਿਲਿਆ। ਪੰਜਾਹ ਪਰਸੈਂਟ ਵਾਂਗੂ ਜੀਰੀ ਹਰ ਇੱਕ ਦੀ ਘੱਟ ਨਿਕਲੀ ਹੈ ਜੀ, ਬਹੁਤ ਜ਼ਿਆਦਾ ਝਾੜ ਘੱਟ ਸੀਗੇ।
ਹੂੰ
ਉਦੋਂ ਬਾਅਦ ਸਾਨੂੰ ਐਂ ਦੀ ਵਿਚਾਰ ਆਲੂ ਸਾਡਾ ਕਵਰ ਕਰ ਜੂ, ਆਲੂ ਵੀ ਉਦੋਂ ਜ਼ਿਆਦਾ ਆ ਮੀਂਹ ਨੇ ਉਹ ਖਰਾਬ ਕਰਤਾ, ਡੈਮੇਜ ਹੋ ਗਿਆ। ਗਾਂ ਮੱਕੀ ਦੇ ਵੀ ਸਾਰ ਦੱਸਣ ਵਾਲੇ ਦੱਸ ਰਹੇ ਨੇ ਵੀ ਉਹਦਾ ਵੀ ਕੋਈ ਰੇਟ ਦਾ ਕੋਈ ਸਾਨੂੰ ਉਹ ਲੱਗਦਾ ਨਹੀਂ ਹੈਗਾ ਵੀ ਸਾਡਾ।
ਕਿਉਂਕਿ ਜਿਹੜਾ ਰਕਬਾ ਜ਼ਿਆਦਾ ਆਲੂ 'ਚ।
ਰਕਬਾ ਜ਼ਿਆਦਾ ਆਲੂ ਦਾ ਜੀ, ਉਹਦਾ ਐਂ ਪਹਿਲਾਂ ਇਹਦੀ ਵੀ ਜਿਹੜੇ ਆਲੂ ਪਹਿਲਾਂ ਪੱਟੇ ਜਾਣਗੇ ਕੱਚੇ, ਚੱਲ ਕਣਕ ਕੁਣਕ ਬੀਜੂ ਕੁਛ। ਹੁਣ ਉਹ 'ਚ ਕਣਕ 'ਚ ਕੋਈ ਨਹੀਂ, ਸਾਰੀ ਮੱਕੀ ਓ ਲੱਗਣੀ ਹੈ। ਮੱਕਣੀ ਕਰਕੇ ਵੀ ਸਾਨੂੰ ਸਾਰਿਆਂ ਨੂੰ ਇਹ 'ਚ ਕੋਈ ਲੱਗਦਾ ਨਹੀਂ ਹੈਗਾ ਵੀ ਸਾਨੂੰ ਕੋਈ ਰਾਹਤ ਮਿਲੂਗੀ। ਜੇ ਸਰਕਾਰ ਸਾਨੂੰ ਕੋਈ ਰਾਹਤ ਦੇਵੇ ਜਾਂ ਕੋਈ ਖੇਤੀਬਾੜੀ ਮਹਿਕਮਾ ਆ ਕੇ ਇਹਨਾਂ ਨਾਲ ਉਹ ਕਰਕੇ ਰਾਬਤਾ, ਸਰਕਾਰ ਨਾਲ ਰਾਬਤਾ ਕਰਨ, ਉਹ ਸਾਨੂੰ ਕੋਈ ਮਾੜਾ ਮੋਟਾ ਇਹਦਾ ਮੁਆਵਜ਼ਾ ਮਿਲ ਸਕੇ।
ਕਿਸਾਨਾਂ ਦੇ ਹਾਲਾਤ ਤਾਂ ਦਿਨ ਪਰ ਦਿਨ ਮਾੜੇ ਹੁੰਦੇ ਜਾ ਰਹੇ ਨੇ ਜੀ। ਹਾਲਾਤ ਕਿਸਾਨ ਦਾ ਹਾਲਾਤ ਵਧੀਆ ਕਿੱਥੇ ਹੈ? ਅਸੀਂ ਤਾਂ ਪਹਿਲਾਂ ਦਿੱਲੀ ਬਹੁਤ ਜ਼ਿਆਦਾ ਬੈਠੇ ਰਹੇ, ਸਾਨੂੰ ਧਰਨਿਆਂ 'ਚ ਵੀ ਜਾਣਾ ਪੈਂਦਾ, ਫਿਰ ਖਨੌਰੀ ਬਾਰਡਰਾਂ ਤੇ ਵੀ ਬੈਠੇ ਰਹੇ। ਹੁਣ ਜਿਹੜੇ ਅੱਜ ਦੇ ਹਾਲਾਤ ਨੇ, ਦੂਆ ਇੱਕ ਤਾਂ ਸਾਨੂੰ ਸਰਕਾਰਾਂ ਮਾਰ ਰਹੀਆਂ ਨੇ, ਇੱਕ ਸਾਨੂੰ ਹੁਣ ਜਿਹੜੀ ਬਾਰਿਸ਼ ਹੋ ਗਈ, ਬੇਮੌਸਮੀ ਬਾਰਿਸ਼ ਹੈ, ਇਹਦੇ ਨਾਲ ਸਾਡਾ ਬਹੁਤ ਨੁਕਸਾਨ ਹੋਇਆ। ਪਹਿਲਾਂ ਤਾਂ ਸਾਨੂੰ ਆਲੂਆਂ ਦਾ ਰੇਟ ਨਹੀਂ ਕੁਛ ਮਿਲਿਆ, ਹੁਣ ਅਸੀਂ ਅੱਗੇ ਜਿਹੜੀ ਮੱਕੀ ਲਾਉਣੀ ਹੈ ਉਹਦੇ ਵਾਸਤੇ ਬਾਰਿਸ਼ ਹੋ ਗਈ, ਬਹੁਤ ਨੁਕਸਾਨ ਹੈ। ਜਿਹੜਾ ਬੀਜ ਹੈ ਸਾਨੂੰ ਉਹ ਨਹੀਂ ਮਿਲ ਰਿਹਾ, ਕਾਲਾ ਬਾਜ਼ਾਰੀ ਹੁੰਦੀ ਹੈ। ਜਿਵੇਂ ਯੂਰੀਆ ਲਾ ਲਓ, ਯੂਰੀਆ ਜੇ ਅਸੀਂ ਹੁਣ ਲੈਣ ਜਾਂਦੇ ਹਾਂ ਸਾਨੂੰ ਕਿਤੋਂ ਯੂਰੀਆ ਨਹੀਂ ਮਿਲਦਾ। ਪਹਿਲਾਂ ਡੀਏਪੀ ਲਿਆ, ਡੀਏਪੀ ਸਾਨੂੰ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਸੌ ਦਾ ਥੈਲਾ ਮਿਲਿਆ ਜੀ। ਬਹੁਤ ਵੱਡਾ ਨੁਕਸਾਨ ਹੋ ਰਿਹਾ ਜੀ ਸਾਡਾ।
ਇਹ ਸਰਕਾਰਾਂ ਦੀਆਂ ਜਿਹੜੀਆਂ ਪਾਲਿਸੀਆਂ ਨੇ, ਲਗਾਤਾਰ ਕੇਂਦਰ ਸਰਕਾਰ ਕਹਿ ਰਹੀ ਹੈ ਵੀ ਕਿਸਾਨਾਂ ਦੇ ਹਿੱਤ 'ਚ ਪਾਲਿਸੀਆਂ ਲਿਆ ਰਹੇ ਹਾਂ।
ਨਹੀਂ, ਕਿਸਾਨਾਂ ਦੇ ਹਿੱਤ 'ਚ ਤਾਂ ਲਿਆਏ ਨਹੀਂ ਰਹੀ ਪਾਲਿਸੀ ਕੋਈ। ਇਹ ਤਾਂ ਅਸੀਂ ਕਿਸਾਨ ਮੰਗੇ ਕਰ ਰਹੇ ਹਾਂ ਵੀ ਖੇਤੀ ਕਾਨੂੰਨ ਲਿਆਓ ਜੀ, ਜਿਹੜੀ ਸਾਡੇ ਤੇ ਮਤਲਬ ਕਿ ਐਮਐਸਪੀ ਸਾਨੂੰ ਮਿਲੇ। ਜਿਹੜੀ ਇਹਨਾਂ ਦੀ ਇੱਕ ਮੰਤਰੀ ਸੀਗੀ ਗਗਨਮਾਨ, ਪੰਜ ਮਿੰਟਾਂ 'ਚ ਚੁਟਕੀ ਮਾਰ ਕੇ ਤੁਹਾਨੂੰ ਐਮਐਸਪੀ ਦੇਵਾਂਗੇ। ਸਾਨੂੰ ਕਿਹੜੀ ਚੀਜ਼ ਤੇ ਐਮਐਸਪੀ ਮਿਲ ਰਹੀ ਹੈ? ਸਾਰਾ ਕੁਝ ਖਤਮ। ਕੇਂਦਰ ਸਰਕਾਰ ਹੈ ਉਹ ਕਿਸਾਨਾਂ ਦੇ ਗਲ ਪੈ ਰਹੀ ਹੈ। ਕਿਸਾਨਾਂ ਨੂੰ ਹਰ ਵਕਤ ਸਾਨੂੰ ਖੇਤੀ ਚੋਂ ਬਾਹਰ ਕਰਨਾ ਚਾਹ ਰਹੀ ਹੈ ਸਰਕਾਰ, ਵੀ ਸਾਡੇ ਹੱਥਾਂ 'ਚੋਂ ਇਹ ਕੋਆਪਰੇਟ ਘਰਾਣਿਆਂ ਨੂੰ, ਜਿਹੜਾ ਸਾਡਾ ਸਿਸਟਮ ਹੈ ਖੇਤੀ ਦਾ, ਕੋਆਪਰੇਟ ਘਰਾਣਿਆਂ ਨੂੰ ਦੇ ਕੇ ਨਾ ਸਾਨੂੰ ਖੇਤੀ ਚੋਂ ਬਾਹਰ ਕਰਨਾ ਚਾਹੁੰਦੀ ਹੈ। ਕਿਸਾਨ ਦੇ ਹਾਲਾਤ ਨੇ ਜਿਹੜੇ ਦਿਨ ਪਰ ਦਿਨ ਬੱਤਰ ਹੁੰਦੇ ਜਾਂਦੇ ਨੇ। ਜਿਹੜੇ ਦੋ ਚਾਰ ਕਿੱਲੇ ਵਾਲੇ ਕਿਸਾਨ ਨੇ, ਜਿਵੇਂ ਆ ਹੁਣ ਹਾਲਾਤ ਨੇ ਨਾ, ਉਹ ਤਾਂ ਮੈਨੂੰ ਲੱਗਦਾ ਪਹਿਲਾਂ ਸਾਡੀਆਂ ਜੀਰੀਆਂ ਥੱਲੇ ਰਹਿ ਗਈਆਂ, ਸਾਤੋਂ ਲਿਮਟਾਂ ਨਹੀਂ ਭਰੀਆਂ ਗਈਆਂ। ਹੁਣ ਜਿਹੜੇ ਅੱਜ ਦੇ ਸਾਡੇ ਹਾਲਾਤ ਨੇ, ਇਦੋਂ ਵੀ ਮਾੜੇ ਹਾਲਾਤ ਹੋ ਗਏ ਜੀ ਸਾਡੇ ਬਹੁਤ ਜ਼ਿਆਦਾ।